ਆ ਵਰਤਾਂ ਦੇ ਦਿਨ ਮਨਪ੍ਰੀਤ ਕਹਿੰਦੀ ਸੀ ਮੈਂ ਵਰਤ ਰੱਖਣਾ ਹੈ। ਰੱਖਿਆ ਨਹੀਂ ਉਹਨੇ?
ਪਰਸੋਂ ਹੈ ਹਜੇ।
ਪਰਸੋਂ?
ਹਾਂ, ਪਰਸੋਂ ਹੈ, ਹਾਂ।
ਤੁਸੀਂ ਵੀ ਰੱਖ ਲਓ, ਫਿਰ ਦੇਖਾਂਗੇ ਤੁਸੀਂ ਕਿੰਨੀ ਕੁ ਭੁੱਖ ਕੱਟਦੇ ਹੋ। ਹੈਂ?
ਹਾਂ, ਰੱਖ ਲੂੰ, ਲਿਆਓ ਸੂਟ।
ਸੂਟ ਹੁਣੇ ਸੂਟ ਪਹਿਲਾਂ ਰੱਖ ਕੇ ਦਿਖਾਓ।
ਨਾ ਨਾ, ਮੁੜ ਕੇ ਮੁੱਕਰ ਜਾਓ ਤੁਸੀਂ, ਮੈਂ ਤਾਂ
ਨਹੀਂ, ਮੁੱਕਰਦਾ ਕੋਈ ਨਹੀਂ। ਹਾਂ।
ਹੁਣ ਤਾਂ ਮੈਂ ਅੰਮ੍ਰਿਤ ਛਕਿਆ ਹਨਾ, ਤਾਂ ਨਹੀਂ ਰੱਖਦੀ।
ਹਾਂ।
ਸਾਰੀ ਉਮਰ ਤਾਂ ਮੈਂ ਤਾਂ ਹੀ ਨਹੀਂ ਰੱਖਿਆ ਵੀ ਇਸ ਸੂਮ ਬੰਦੇ ਤੋਂ ਸੂਟ ਤਾਂ ਸਰਨਾ ਨਹੀਂਗਾ। ਹਾਂ, ਆਹ ਸੂਟਾਂ ਦੀ, ਹਾਂ।
ਸੂਟਾਂ ਦੀ ਕੀ ਗੱਲ ਹੈ, ਤੁਸੀਂ ਮੇਰੀ ਉਮਰ ਵਧੂਗੀ ਸਮਾਂ, ਤੁਸੀਂ ਰੱਖੋਗੇ।
ਸਾਰੀ ਉਮਰ ਲੰਘ ਗਈ ਤੁਸੀਂ। ਸੂਟ ਕਿਹੜਾ ਮੈਨੂੰ ਤੁਸੀਂ ਬਣਾ ਕੇ ਦਿੱਤੇ ਸੂਟ? ਹਾਂ।
ਨਹੀਂ, ਤੁਸੀਂ ਰੱਖ ਲਓ, ਜੇ ਤੁਸੀਂ ਪੂਰਾ ਨਿਭਾਤਾ ਦੋ ਸੂਟ ਦੇਊਂਗਾ।
ਨਾ ਨਾ, ਮੁੜ ਕੇ ਮੁੱਕਰ ਜਾਓਗੇ, ਮੁੜ ਕੇ
ਦੇਊਂਗਾ ਬਾਅਦ ਚ, ਤੁਸੀਂ ਵਿਚਾਰ ਛੱਡ ਕੇ ਕਹੋ ਹੋ ਗਿਆ ਵਰਤ। ਹਾਂ।
ਮੁੜ ਕੇ ਮੁੱਕਰ ਜਾਓਗੇ। ਨਾ ਨਾ, ਮੈਂ ਨਹੀਂ, ਮੈਂ ਨਹੀਂ, ਆਹਾਂ, ਆਹਾਂ।
ਨਾ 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 ਨਾ, ਇਹ ਨਹੀਂ, ਪਹਿਲਾ ਨਹੀਂ, ਪਹਿਲੀ ਸ਼ਰਤ ਗਲਤ ਹੈ।
ਹੂੰ।
ਤੁਸੀਂ ਆਪਦਾ ਨਿਭਾਓ ਪੂਰਾ, ਫਿਰ ਮੈਂ ਜਿਹੜਾ ਬਾਅਦ ਤੁਹਾਨੂੰ ਤੁਹਾਨੂੰ ਨਾਲ ਲਿਜਾ ਕੇ ਮੈਂ ਉੱਥੇ ਖਰੀਦੂੰਗਾ।
ਨਾ, ਮੈਨੂੰ ਪਤਾ ਹੈ ਇਸ ਸੂਮ ਬੰਦੇ ਦਾ। ਉਹ ਬੰਦੇ ਆ ਕਿਹਾ ਤੂੰ ਮੈਨੂੰ ਬਸ, ਮੈਨੂੰ ਪਤਾ ਤੁਹਾਡਾ ਸੁਭਾਅ ਦਾ। ਤੁਸੀਂ ਹਾਂ ਬਣਾ ਦੇਂਗੇ,
ਕੀ ਪਤਾ? ਹਾਂ, ਪਤਾ ਪਤਾ। ਹਾਂ
ਬਣਾ ਦੇਂਗੇ ਤੁਸੀਂ ਸੂਟ ਮੈਨੂੰ।
ਹਾਂ, ਮਾੜਾ ਜਿਹੜਾ ਹੈਗਾ ਭੁੱਖ ਕੱਟ ਨਹੀਂ ਸਕਦੇ।
ਹਾਂ,
ਆਖਣ ਮੈਂ ਤਾਂ ਪਕਾਉਣ ਵੇਲੇ ਹੀ ਖਾ ਲੈਣੀ ਉੱਥੇ, ਮੈਂ ਨਹੀਂ ਭੁੱਖ ਕੱਟ ਸਕਦੀ।
ਜੇ ਮੈਨੂੰ ਸੂਟ ਮਿਲਦੀ ਆਸ ਹੁੰਦੀ, ਮੈਂ ਭੁੱਖ ਵੀ ਕੱਟ ਲੈਂਦੀ। ਹੂੰ।
ਚਲੋ ਚੰਗਾ, ਠੀਕ ਹੈ।
ਹਾਂ,
ਇਹ ਭੁੱਖ ਭੱਖ ਕਿਹੜੇ ਵਰਤ ਜਿਹੜਾ ਹੈਗਾ, ਵੈਸੇ ਉਹ ਬੰਦਾ ਉਹ ਜਿਹਦੇ ਬਾਹਲਾ ਪੇਟ ਦਾ ਫਰੇਮ ਆ, ਉਹਦੇ ਵੈਸੇ ਹੀ ਨਾ ਖਾਵੇ।
ਹੁਣ ਤਾਂ ਸਰੀਰ ਦੀ ਸੁੱਧੀ ਹੁੰਦੀ ਹੈ।
ਹਾਂ।